ਲਓ ਜੀ, ਮੇਰੀ ਇਸ ਗੱਲ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਪੰਜਾਬ ਦੇ ਵਿੱਚ ਕਾਲੇ ਪਾਣੀਆਂ ਦਾ ਮੋਰਚਾ ਸ਼ੁਰੂ ਕੀਤਾ ਹੋਇਆ ਬਾਈ ਲੱਖਾ ਸਿੰਘ ਸਿਧਾਣਾ, ਬਾਈ ਹੋਰ ਵੀ ਅਮਿਤੋਜ ਮਾਨ ਹੋ ਗਏ, ਜਿਵੇਂ ਹੋਰ ਵੀ ਕਈ ਜਥੇਬੰਦੀਆਂ ਸਾਥ ਦੇ ਰਹੀਆਂ ਨੇ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਪੰਜਾਬੀਓ, ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ ਹੁੰਦੇ, ਵਾਰ-ਵਾਰ ਮੋਰਚੇ ਨਹੀਂ ਲੱਗਦੇ ਹੁੰਦੇ ਜਿਹੜੇ ਇਦਾਂ ਦੇ ਹੁੰਦੇ ਆ, ਕਿਉਂਕਿ ਸਰਕਾਰਾਂ ਮੋਰਚੇ ਖਿਲਾਰ ਦਿੰਦੀਆਂ ਹੁੰਦੀਆਂ ਨੇ। ਅੱਜ ਜੇ ਇਕੱਠੇ ਹੋ ਕੇ ਦਮ ਭਰ ਗਏ ਤਾਂ ਕਈ ਲੀਡਰਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਜਾਣਗੇ, ਜਿਹੜੇ ਦੋਗਲੇ ਚਿਹਰੇ ਸਰਕਾਰ ਬਣਨ ਤੋਂ ਪਹਿਲਾਂ ਸਤਲੁਜ ਦਰਿਆ ਦੇ ਵਿੱਚ ਜੋ ਬੁੱਢੇ ਨਾਲੇ ਰਾਹੀਂ ਜੋ ਕੈਮੀਕਲ ਪੈਂਦਾ ਹੈ, ਜੋ ਗੰਦਾ ਪਾਣੀ ਪੈਂਦਾ ਹੈ, ਉੱਥੇ ਜਾ ਕੇ ਦਲੀਲਾਂ ਦਿੰਦੇ ਹੁੰਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਜਦੋਂ ਅਕਾਲੀਆਂ ਦੀ ਸਰਕਾਰ ਸੀ। ਇਹੀ ਲੀਡਰ ਜੋ ਅੱਜ ਸੱਤਾ ਦੇ ਵਿੱਚ ਨੇ, ਸਮੇਤ ਭਗਵੰਤ ਮਾਨ ਕਈ ਵਾਰ ਉੱਥੇ ਜਾ ਕੇ ਦਲੀਲਾਂ ਦੇ ਕੇ ਆਉਂਦਾ ਰਿਹਾ ਹੈ ਕਿ ਇਹ ਜਿਹੜਾ ਗੰਦਾ ਪਾਣੀ ਆ, ਇਹ ਕੈਂਸਰ ਫੈਲਾਉਂਦਾ, ਇਹਦੇ ਨਾਲ ਪੰਜਾਬ ਦੀਆਂ ਪੰਜਾਬ 'ਚ ਮੌਤਾਂ ਹੋ ਰਹੀਆਂ ਨੇ, ਇਹਨੇ ਸਾਡੀ ਧਰਤੀ ਨੂੰ ਕੈਂਸਰ ਕਰਤਾ, ਇਹਨੇ ਸਾਡੇ ਨੌਜਵਾਨ ਅਪਾਹਜ ਕਰਤੇ, ਇਹਨੇ ਬੱਚੇ ਆ ਜਿਹੜੇ ਉਹ ਅਪਾਹਜ ਪੈਦਾ ਹੋਣ ਲੱਗੇ। ਭਗਵੰਤ ਮਾਨ ਦੀਆਂ ਦਲੀਲਾਂ ਸੀ। ਕਿੱਥੇ? ਜਿੱਥੇ ਅੱਜ ਬਾਈ ਲੱਖਾ ਸਿੰਘ ਸਿਧਾਣਾ ਤੇ ਉਹਨਾਂ ਦੇ ਨਾਲ ਹੋਰ ਵੀ ਕਈ ਸਾਡੇ ਭਰਾ ਜਿਹੜੇ ਅੱਜ ਉਹ ਲੜਾਈ ਲੜ ਰਹੇ ਨੇ ਕਾਲੇ ਪਾਣੀਆਂ ਦੀ। ਤੇ ਅੱਜ ਸੱਤਾ 'ਚ ਕੌਣ ਨੇ? ਇਹੀ ਭਗਵੰਤ ਮਾਨ ਤੇ ਹੋਰ ਵੀ ਕਈ ਲੀਡਰ, ਕੁਲਤਾਰ ਸੰਧਵੇਂ ਵਰਗੇ ਹੋਰ ਕਈ ਲੀਡਰ ਨੇ ਜਿਹੜੇ ਉੱਥੇ ਜਾ ਕੇ ਕਹਿੰਦੇ ਹੁੰਦੇ ਸੀ ਕਿ ਮਾਰੇ ਗਏ, ਪੱਟੇ ਗਏ, ਤੇ ਅੱਜ ਉਹੀ ਲੀਡਰ ਸੱਤਾ 'ਚ ਬੈਠੇ ਐ ਤੇ ਲੱਖੇ ਸਿਧਾਣੇ ਵਰਗਿਆਂ ਤੇ ਪਰਚੇ ਪਾ ਰਹੇ ਨੇ, ਝੂਠੇ ਪਰਚੇ ਕਰਾ ਰਹੇ ਨੇ ਜਾਣ ਬੁੱਝ ਕੇ, ਕਿਸੇ ਠੇਕੇਦਾਰ ਤੋਂ ਐਪਲੀਕੇਸ਼ਨ ਦਵਾ ਕੇ ਮੁੱਲਾਪੁਰ ਦੇ ਤੋਂ ਜਾਣ ਕੇ ਕਿ ਜਦੋਂ ਲੱਖਾ ਸਿੰਘ ਸਿਧਾਣਾ ਉੱਥੇ ਮੋਰਚਾ ਲਾਊਗਾ ਕਾਲੇ ਪਾਣੀਆਂ ਦਾ, ਤਾਂ ਉਸ ਏਰੀਏ ਦੇ ਵਿੱਚ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕਰਕੇ ਉੱਤੇ ਧਮਕੀ ਦੇਣ ਦਾ ਪਰਚਾ ਪਾ ਕੇ ਜੇਲ੍ਹ 'ਚ ਛੱਡ ਦਾਂਗੇ। ਲੜਾਈ ਇਕੱਲੀ ਲੱਖੇ ਦੀ ਨਹੀਂ ਹੈ, ਇਹ ਲੜਾਈ ਕਿਸੇ ਇੱਕ ਬੰਦੇ ਦੀ ਨਹੀਂ ਹੈ, ਇਹ ਲੜਾਈ ਸਮੁੱਚੇ ਪੰਜਾਬ ਦੀ ਹੈ। ਜੇ ਅੱਜ ਘਰ ਘਰ ਕੈਂਸਰ ਹੋ ਰਿਹਾ ਹੈ ਤਾਂ ਉਹ ਜੋ ਕੈਮੀਕਲ ਗੰਦਾ ਪਾਣੀ ਬੁੱਢੇ ਨਾਲੇ ਰਾਹੀਂ ਆ ਕੇ ਸਤਲੁਜ ਡਿੱਗਦਾ ਹੈ ਤਾਂ ਉਹਦੀ ਦੇਣ ਹੈ। ਮੱਸੀਆਂ ਨੂੰ ਮੱਸੀਆਂ ਨੂੰ ਵੀ ਕੈਂਸਰ ਹੋ ਗਿਆ। ਜੋ ਹਰੀਕੇ ਪੱਤਣ ਰਿਪੋਰਟ ਕੀਤੀ ਹੈ ਮੱਸੀਆਂ ਦੀ, ਚੈੱਕਅਪ ਕੀਤਾ ਤਾਂ ਉਹ ਚੈੱਕਅਪ ਦੇ ਵਿੱਚ ਮੱਸੀਆਂ ਨੂੰ ਕੈਂਸਰ ਆਇਆ। ਤੇ ਭਰਾਵੋ, ਜਿਹੜਾ ਅਬੋਹਰ, ਫਾਜ਼ਿਲਕਾ, ਇਧਰਲਾ ਏਰੀਆ, ਰਾਜਸਥਾਨ ਤੱਕ ਇਹ ਪਾਣੀ ਜਾਂਦਾ ਸਤਲੁਜ ਦਾ, ਤੇ ਉਹੀ ਪਾਣੀ ਬੰਦੇ ਪੀਂਦੇ ਐ। ਤੇ ਫਿਰ ਜਦੋਂ ਮੱਸੀਆਂ ਨੂੰ ਕੈਂਸਰ ਹੋ ਸਕਦਾ ਹੈ ਤਾਂ ਫਿਰ ਪੀਣ ਵਾਲੇ ਬੰਦਿਆਂ ਨੂੰ ਕੈਂਸਰ ਕਿਉਂ ਨਹੀਂ ਹੋਊਗਾ? ਕਾਲੇ ਪੀਲੀਏ ਕਿਉਂ ਨਹੀਂ ਹੋਣਗੇ?
ਭਰਾਵੋ, ਇਹ ਜਿਹੜਾ ਪਾਣੀ ਹੈ ਸਤਲੁਜ ਦਾ, ਲੱਖੇ ਦੇ ਘਰੇ ਨਹੀਂ ਆਉਂਦਾ। ਲੱਖੇ ਘਰੇ ਚੰਗਾ ਪਾਣੀ ਹੈ, ਪੀਂਦਾ, ਪਰ ਉਹਦੇ ਅੰਦਰ ਦਰਦ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੋ ਪਟਿਆਲੇ ਤੋਂ ਸਰਹੰਦ ਨੂੰ ਰੋਡ ਜਾਂਦਾ, ਉਹ ਤੋਂ ਪੱਚੀ ਹਜ਼ਾਰ ਦਰਖਤ ਵੱਢਿਆ ਜਾ ਰਿਹਾ ਸੀ। ਉੱਥੋਂ ਦੀ ਲੱਖੇ ਨੇ ਕਦੇ ਕਦਾਈ ਲੰਘਣਾ ਜਾਂ ਉੱਥੇ ਸਾਵੇਂ ਨਹੀਂ ਬੈਠਣਾ ਲੱਖੇ ਨੇ ਜਾ ਕੇ, ਪਰ ਅੰਦਰ ਦਰਦ ਲਈ ਫਿਰਦਾ ਕਿ ਜਿਹੜੇ ਦਰਖਤ ਸਰਕਾਰ ਵੱਢ ਰਹੀ ਹੈ। ਝੂਠੇ ਬਿਆਨ ਦੇਖ ਲਓ। ਇੱਕ ਦਿਨ ਤਾਂ ਪਹਿਲਾਂ ਭਗਵੰਤ ਮਾਨ ਬਿਆਨ ਦਿੰਦਾ ਹੈ ਕਿ ਦਰਖਤ ਲਾਓ ਕੋਠਿਆਂ ਦੇ ਕੋਲ, ਖੇਤਾਂ 'ਚ ਦਰਖਤ ਲਾਓ, ਤੇ ਦੂਜੇ ਪਾਸੇ ਛੱਬੀ ਹਜ਼ਾਰ ਦਰਖਤ ਛੱਬੀ ਹਜ਼ਾਰ ਦਰਖਤ ਸਰਹੰਦ ਵਾਲੀ ਸੜਕ ਤੋਂ ਵੱਢ ਰਹੇ ਨੇ। ਦੱਸੋ, ਇਹ ਦੋਗਲੇ ਚਿਹਰੇ ਨਹੀਂ ਤਾਂ ਹੋਰ ਕੀ ਨੇ? ਜੇ ਇੱਕ ਦਰਖਤ ਵੱਢਣਾ ਤਾਂ ਦੋ ਲਾਉਣੇ ਹੁੰਦੇ ਆ, ਪਰ ਇੱਥੇ ਵੱਢ ਕੇ ਸਿੱਟ ਦਿੰਦੇ ਆ ਤੇ ਗੱਲਾਂ ਲਾਉਣ ਦੀਆਂ ਤਾਂ ਦੂਰ ਨੇ। ਇਹ ਭਗਵੰਤ ਮਾਨ ਦਾ ਦੋਗਲਾ ਚਿਹਰਾ ਹੈ, ਦੋਗਲੇ ਕਿਰਦਾਰ ਨੇ। ਇਹ ਭਗਵੰਤ ਮਾਨ ਦਾ ਦੋਗਲਾ ਚਿਹਰਾ ਹੈ। ਇਹੀ ਭਗਵੰਤ ਮਾਨ ਕਹਿੰਦਾ ਸੀ ਕਿ ਸਤਲੁਜ ਦਾ ਪਾਣੀ ਗੰਧਲਾ ਹੋ ਰਿਹਾ ਹੈ, ਸਤਲੁਜ ਦਾ ਪਾਣੀ ਪੀ ਕੇ ਲੋਕ ਮਰ ਰਹੇ ਨੇ, ਸਤਲੁਜ ਦਾ ਪਾਣੀ ਪੀ ਕੇ ਕੈਂਸਰ ਹੋ ਰਿਹਾ ਹੈ। ਤੇ ਅੱਜ ਉਹੀ ਭਗਵੰਤ ਮਾਨ ਸੱਤਾ ਦੇ ਵਿੱਚ ਹੈ, ਉਹੀ ਕੁਰਸੀ ਤੇ ਬੈਠਾ ਹੈ। ਅੱਜ ਕਿਉਂ ਨਹੀਂ ਉਹ ਬੁੱਢੇ ਨਾਲੇ ਦਾ ਜਿਹੜਾ ਪਾਣੀ ਆ ਉਹ ਭਗਵੰਤ ਮਾਨ ਨੂੰ ਦਿਸ ਰਿਹਾ? ਅੱਜ ਕਿਉਂ ਨਹੀਂ ਉਹ ਫੈਕਟਰੀਆਂ ਬੰਦ ਹੋ ਰਹੀਆਂ ਜਿਹੜੀਆਂ ਫੈਕਟਰੀਆਂ ਧੱਕੇ ਦੇ ਨਾਲ? ਅਸੀਂ ਨਹੀਂ ਕਹਿੰਦੇ ਕਿ ਰੁਜ਼ਗਾਰ ਖਤਮ ਕਰੋ, ਰੁਜ਼ਗਾਰ ਨਹੀਂ ਖਤਮ ਕਰਨਾ। ਜੋ ਫੈਕਟਰੀਆਂ ਧੱਕਾ ਕਰਦੀਆਂ ਨੇ, ਜੋ ਉਪਰਾਲੇ ਪਾਣੀ ਨੂੰ ਸੋਧਣ ਦੇ ਹੁੰਦੇ ਆ, ਜੋ ਕਾਨੂੰਨ ਕਾਇਦੇ ਹੁੰਦੇ ਆ, ਉਹਨਾਂ ਨੂੰ ਫੋਲੋ ਨਹੀਂ ਕਰਦੀਆਂ ਫੈਕਟਰੀਆਂ। ਫੈਕਟਰੀਆਂ ਲੱਗਣ ਅਸੀਂ ਨਹੀਂ ਕਹਿੰਦੇ, ਪਰ ਜੋ ਕਾਨੂੰਨ ਹੈ ਕਿ ਗੰਦਾ ਪਾਣੀ ਉਹ ਨਹੀਂ ਕਿਸੇ ਨਹਿਰ 'ਚ ਰਲਾ ਸਕਦੇ ਜਾਂ ਦਰਿਆ 'ਚ ਰਲਾ ਸਕਦੇ, ਉਹ ਕਾਨੂੰਨ ਨੂੰ ਤਾਂ ਉਹ ਫੋਲੋ ਕਰ ਸਕਦੇ ਆ, ਪਾਣੀ ਨੂੰ ਤਾਂ ਸੋਧ ਕੇ ਛੱਡ ਸਕਦੇ ਆ, ਪਰ ਉਹਨਾਂ ਕਾਨੂੰਨਾਂ ਨੂੰ ਜੇ ਫੋਲੋ ਕਰਨਗੇ ਤਾਂ ਕਰੋੜਾਂ ਰੁਪਈਆ ਖਰਚ ਆਉਂਦਾ ਤੇ ਅਗਲੇ ਨੇ ਕਰੋੜਾਂ ਰੁਪਈਆ ਬਚਾਉਣਾ ਵੀ ਹੁੰਦਾ ਤੇ ਉਹੀ ਫਿਰ ਕਰੋੜਾਂ ਰੁਪਈਆ ਸਰਕਾਰ ਦੀ ਝੋਲੀ 'ਚ ਵੀ ਪਾਉਣਾ ਹੁੰਦਾ। ਤੇ ਆਹੀ ਹੁਣ ਇਨਕਲਾਬੀਆਂ ਦੀ ਸਰਕਾਰ ਹੈ, ਕਰੋੜਾਂ ਰੁਪਈਆ ਲੈ ਕੇ ਬੈਠੀ ਹੈ ਤੇ ਨਾਲ ਨਾਲਾ ਵੀ ਉਹੀ ਹੈ, ਸਤਲੁਜ ਵੀ ਉਹੀ ਹੈ, ਪਾਣੀ ਵੀ ਉਹੀ ਹੈ ਤੇ ਲੋਕ ਵੀ ਉਹੀ ਨੇ। ਕੈਂਸਰ ਵੀ ਉਵੇਂ ਹੋ ਰਿਹਾ, ਕਾਲੇ ਪੀਲੀਏ ਵੀ ਉਵੇਂ ਹੋ ਰਹੇ ਨੇ, ਪਰ ਸੱਤਾ ਬਦਲ ਗਈ। ਸੱਤਾ 'ਚ ਕੌਣ ਬੈਠੇ ਆ? ਜਿਹੜੇ ਪਹਿਲਾਂ ਸੱਤਾ 'ਚ ਬੈਠੇ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਦੋਗਲੇ ਨੇ, ਇਹਨਾਂ ਨੂੰ ਲੋਕ ਨਹੀਂ ਦਿਸਦੇ, ਇਹ ਜਹਾਜ਼ਾਂ 'ਚ ਰਹਿੰਦੇ ਐ, ਇਹ ਲੋਕਾਂ ਦੀ ਪਰਵਾਹ ਨਹੀਂ ਕਰਦੇ, ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਮਜਬੂਰ ਕਰ ਰੱਖਿਆ। ਤੇ ਅੱਜ ਉਸੇ ਕੁਰਸੀ ਤੇ ਉਹ ਲੋਕ ਬੈਠੇ ਆ ਜਿਹੜੇ ਇਹ ਗੱਲਾਂ ਕਰਦੇ ਹੁੰਦੇ ਸੀ। ਹੁਣ ਪੰਜਾਬੀ ਉਹ ਇਹ ਹੈ, ਲੱਖਾ ਸਿੰਘ ਸਿਧਾਣਾ ਬਹੁਤ ਲੰਬੇ ਸਮੇਂ ਤੋਂ ਲੱਗਿਆ ਹੋਇਆ ਇਸ ਮੋਰਚੇ ਨੂੰ ਵੱਡਾ ਕਰਨ ਦੇ ਲਈ। ਕਦੇ ਉਹ ਸਰਹੰਦ ਹੁੰਦਾ, ਕਦੇ ਕਦੇ ਫਿਰੋਜ਼ਪੁਰ ਹੁੰਦਾ, ਕਿਤੇ ਫਰੀਦਕੋਟ ਹੁੰਦਾ। ਅੱਜ ਫਰੀਦਕੋਟ ਦੇ ਕਿੰਨੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਸੀ।
ਮੈਂ ਧੰਨ ਮੰਨਦਾ ਕਿ ਉਹ ਬੰਦਾ ਥੱਕਦਾ ਨਹੀਂ ਯਾਰ, ਉਹ ਬੰਦਾ ਲੱਗਿਆ ਹੋਇਆ ਪੰਜਾਬੀਓ ਤੁਹਾਡੇ ਲਈ। ਜਿੱਤਾਂ ਹਾਰਾਂ ਮਾਇਨੇ ਨਹੀਂ ਰੱਖਦੀਆਂ। ਪਹਿਲਾਂ ਵੀ ਅਸੀਂ ਕਿਹਾ ਸੀ ਕਿ ਪੰਜਾਬੀਓ ਲੋਕ ਤੁਸੀਂ ਚੁਣਨੇ ਆ, ਐਮਪੀ ਤੁਸੀਂ ਚੁਣਨੇ ਆ, ਦੇਖਦੇ ਆਂਗੇ ਫਿਰ ਹਾਰਿਆ ਹੋਇਆ ਵੱਧ ਕੰਮ ਕਰਦਾ ਜਾਂ ਜਿੱਤਿਆ ਹੋਇਆ ਵੱਧ ਕੰਮ ਕਰਦਾ। ਅੱਜ ਤੁਸੀਂ ਦੇਖ ਹੀ ਰਹੇ ਹੋ ਕੌਣ ਵੱਧ ਕੰਮ ਕਰ ਰਿਹਾ ਹੈ। ਲੱਖਾ ਸਿੰਘ ਸਿਧਾਣਾ ਹਾਰ ਕੇ ਵੀ ਤੁਹਾਡੇ ਲਈ ਫਿਕਰਮੰਦ ਹੈ ਤੇ ਇਹ ਲੋਕ ਜਿੱਤ ਕੇ ਵੀ ਤਨਖਾਹਾਂ ਬੰਨੀਆਂ ਗਈਆਂ, ਗੱਡੀਆਂ ਮਿਲ ਗਈਆਂ ਤੇ ਗੱਲ ਖਤਮ। ਉਦੋਂ ਨਿਕਲਣਗੇ ਜਦੋਂ ਸਾਢੇ ਚਾਰ ਸਾਲਾਂ ਬਾਅਦ ਵੋਟਾਂ ਆਉਣਗੀਆਂ। ਪੰਜਾਬੀਓ ਸਮਝੋ ਗੱਲ ਨੂੰ, ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ, ਸਮਝੋ ਕੀ ਹੋ ਰਿਹਾ ਤੁਹਾਡੇ ਨਾਲ, ਕੀ ਕੀ ਤੁਹਾਨੂੰ ਗਿਫਟ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ, ਕਾਲੇ ਪੀਲੇ ਦਿੱਤੇ ਜਾ ਰਹੇ ਨੇ। ਇਹਨਾਂ ਦੇ ਕਿਰਦਾਰ ਦੋਗਲੇ ਐ, ਦੋਗਲੇ ਐ ਇਹਨਾਂ ਦੇ ਕਿਰਦਾਰ। ਇਸ ਕਰਕੇ ਕਾਲੇ ਪਾਣੀਆਂ ਦਾ ਜਿਹੜਾ ਮੋਰਚਾ ਹੈ ਉਹਦੇ ਪ੍ਰੋਗਰਾਮ ਰੱਖੇ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕ ਦੱਸਾਂਗੇ ਕਿੰਨੀ ਤਰੀਕ ਨੂੰ ਰੋਸ ਮਾਰਚ ਕੱਢਿਆ ਜਾਣਾ ਹੈ ਤੇ ਉਸ ਤੋਂ ਅਗਲੀ ਪੰਦਰਾਂ ਤਰੀਕ ਨੂੰ ਉੱਥੇ ਬੰਨ ਮਾਰਨਾ ਹੈ। ਤੇ ਪੰਜਾਬੀਓ ਇਕੱਠੇ ਹੋ ਕੇ ਬਾਈ ਬਚਾ ਲਓ ਜੇ ਆਪਣੇ ਭਰਾਵਾਂ, ਜਿੱਥੇ ਜਿੱਥੇ ਚੰਗਾ ਪਾਣੀ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਵੀ ਆਪਣੇ ਭਰਾਵਾਂ ਨੂੰ ਬਚਾ ਲਓ ਬਾਈ, ਉਹਨਾਂ ਦੀਆਂ ਜ਼ਿੰਦਗੀਆਂ ਖਰਾਬ ਹੋਈ ਜਾਂਦੀਆਂ ਨੇ।